ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜੀ ਲੈ ਕੇ ਆਈ ਸੈਮੀ ਪਟਿਆਲਾ ਸ਼ਾਹੀ ਪੱਗ ਦੀ ਵੀਡੀਓ, ਜਿਹਦੀ ਲੈਂਥ ਹੈਗੀ ਆ 7.5 ਮੀਟਰ ਤੇ ਕੱਪੜਾ ਆਪਾਂ ਫੁੱਲ ਵੈਲ ਵਰਤਿਆ ਜੀ। ਜਿਹੜਾ ਪਹਿਲਾ ਲੜ ਲਾਉਣਾ, ਸਿਰ ਦੇ ਸੈਂਟਰ ਤੋਂ ਲਿਆ ਕੇ ਲੜ ਨੂੰ ਪਹਿਲਾਂ ਥੱਲੇ ਨੂੰ ਖਿੱਚ ਲੈਣਾ। ਖਿੱਚ ਕੇ ਪਹਿਲਾਂ ਆਪਾਂ ਥੱਲੇ ਮੋੜ ਕੇ ਲੜ ਨੂੰ ਸਾਫ਼ ਕਰਕੇ ਅੱਧੀ ਅੱਖ ਤੇ ਅੱਧੀ ਗੱਲ ਢੱਕ ਕੇ ਲੜ ਨੂੰ ਲਗਾ ਦੇਣਾ ਹੈ। ਤੇ ਜਿਹੜਾ ਦੂਜਾ ਲੜ ਲਗਾਉਣਾ, ਬੈਕ ਤੋਂ ਪਿੰਚ ਕਰਕੇ ਜਿਹੜਾ ਆਪਾਂ ਪਹਿਲਾਂ ਲੜ ਲਗਾਇਆ ਸੀ, ਉਹ ਲੜ ਦੇ ਥੱਲੇ ਆਪਾਂ ਲੜ ਨੂੰ ਰੱਖਾਂਗੇ। ਰੱਖ ਕੇ ਪਹਿਲਾਂ ਥੱਲੇ ਆਪਾਂ ਲੜ ਨੂੰ ਖਿੱਚ ਲੈਣਾ। ਖਿੱਚ ਕੇ ਇੱਕ ਗਰੀ ਲੜ ਨੂੰ ਮੋੜਨਾ ਹੈ ਥੱਲਿਓਂ। ਮੋੜ ਕੇ ਲੜ ਨੂੰ ਫਿਰ ਹਲਕਾ ਥੱਲਿਓਂ ਮੋੜ ਦੇਣਾ ਹੈ। ਚੰਗੀ ਤਰ੍ਹਾਂ ਆਪਾਂ ਸਾਫ਼ ਕਰਕੇ ਲੜ ਨੂੰ ਲਗਾ ਦੇਣਾ ਹੈ। ਤੇ ਜਿਹੜਾ ਤੀਜਾ ਲੜ ਲਗਾਉਣਾ, ਬੈਕ ਤੋਂ ਪਿੰਚ ਕਰਕੇ ਜਿਹੜਾ ਆਪਾਂ ਦੂਜਾ ਲੜ ਲਗਾਇਆ ਸੀ, ਉਹ ਲੜ ਦੇ ਥੱਲੇ ਆਪਾਂ ਲੜ ਨੂੰ ਰੱਖਾਂਗੇ। ਰੱਖ ਕੇ ਆਪਾਂ ਪਹਿਲਾਂ ਥੱਲੇ ਲੜ ਨੂੰ ਖਿੱਚਣਾ ਹੈ। ਖਿੱਚ ਕੇ ਆਪਾਂ ਇੱਕ ਵਾਰੀ ਲੜ ਨੂੰ ਮੋੜ ਦੇਣਾ ਹੈ। ਮੋੜ ਕੇ ਫਿਰ ਆਪਾਂ ਲੜ ਨੂੰ ਚੰਗੀ ਤਰ੍ਹਾਂ ਸਾਫ਼ ਕਰਕੇ ਲਗਾ ਦੇਣਾ ਹੈ। ਫਿਰ ਤਾਂ ਫਾਸਲਾ ਤੇ ਮੋਟਾਈ ਆਪਾਂ ਬਰਾਬਰ ਹੀ ਰੱਖਣੀ ਹੈ। ਜਿਹੜੇ ਵੀਰ ਸਾਡੇ ਚੈਨਲ ਉੱਤੇ ਨਵੇਂ ਨੇ, ਉਹ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ, ਤਾਂ ਜੋ ਤੁਹਾਨੂੰ ਹੋਰ ਨਵੇਂ ਤਰੀਕੇ ਦੀਆਂ ਪੱਗਾਂ ਦੀਆਂ ਵੀਡੀਓ ਦੇਖਣ ਨੂੰ ਮਿਲਦੀਆਂ ਰਹਿਣ। ਤੁਸੀਂ ਘਰ ਬੈਠੇ ਹੀ ਪੱਗਾਂ ਸਿੱਖ ਸਕੋ। ਤੇ ਆਪਾਂ ਬਾਅਦ ਦੇ ਨਾਲ ਲੜਾਂ ਦੀ ਸਫਾਈ ਕਰ ਲੈਣੀ ਹੈ ਤੇ ਬਾਅਦ ਆਪਾਂ ਥੋੜ੍ਹਾ ਹਲਕਾ ਟੇਢਾ ਰੱਖ ਕੇ ਫੇਰਨਾ ਹੈ। ਤੇ ਜਿਹੜਾ ਆਪਾਂ ਅਗਲਾ ਲੜ ਲਗਾਉਣਾ, ਉਹਨੂੰ ਪਹਿਲਾਂ ਚੰਗੀ ਤਰ੍ਹਾਂ ਖੋਲ੍ਹ ਲੈਣਾ ਹੈ। ਖੋਲ੍ਹ ਕੇ ਬੈਕ ਤੋਂ ਪਿੰਚ ਕਰ ਲੈਣਾ ਹੈ। ਪਿੰਚ ਕਰਕੇ ਜਿਹੜਾ ਆਪਾਂ ਤੀਜਾ ਲੜ ਲਗਾਇਆ ਸੀ, ਉਹ ਲੜ ਦੇ ਆਪਾਂ ਥੱਲੇ ਲੜ ਨੂੰ ਰੱਖਾਂਗੇ। ਤੇ ਲੜ ਨੂੰ ਇੱਕ ਵਾਰੀ ਮੋੜ ਕੇ ਆਪਾਂ ਖਿੱਚਣਾ ਹੈ। ਥੱਲਿਓਂ ਖਿੱਚ ਕੇ ਮੋੜ ਕੇ ਸਾਫ਼ ਕਰਕੇ ਲੜ ਨੂੰ ਲਗਾ ਦੇਣਾ ਹੈ।
ਫਿਰ ਆਪਾਂ ਬਾਅਦ ਦੇ ਨਾਲ ਲੜ ਦੀ ਸਫਾਈ ਕਰ ਲੈਣੀ ਹੈ ਤੇ ਲੜ ਦਾ ਆਪਾਂ ਫਾਸਲਾ ਬਰਾਬਰ ਹੀ ਰੱਖਾਂਗੇ। ਤੇ ਜਿਹੜਾ ਅਗਲਾ ਲੜ ਲਗਾਉਣਾ ਬੈਕ ਤੋਂ ਪਿੰਚ ਕਰਕੇ, ਜਿਹੜਾ ਆਪਾਂ ਚੌਥਾ ਲੜ ਲਗਾਇਆ ਸੀ ਉਹ ਲੜ ਦੇ ਥੱਲੇ ਆਪਾਂ ਲੜ ਨੂੰ ਰੱਖਾਂਗੇ। ਰੱਖ ਕੇ ਪਹਿਲਾਂ ਲੜ ਨੂੰ ਥੱਲਿਓਂ ਖਿੱਚਣਾ, ਖਿੱਚ ਕੇ ਆਪਾਂ ਮੋੜ ਦੇਣਾ ਹੈ ਇੱਕ ਵਾਰੀ ਲੜ ਨੂੰ। ਮੋੜ ਕੇ ਥੱਲਿਓਂ ਲੜ ਨੂੰ ਖਿੱਚ ਲੈਣਾ ਹੈ, ਖਿੱਚ ਕੇ ਫੇਰ ਦੁਬਾਰਾ ਮੋੜ ਕੇ ਲੜ ਨੂੰ ਚੰਗੀ ਤਰ੍ਹਾਂ ਸਾਫ਼ ਕਰਕੇ ਆਪਾਂ ਲਗਾ ਲੈਣਾ ਹੈ ਤੇ ਬਾਅਦ ਦੇ ਨਾਲ ਆਪਾਂ ਲੜ ਦੀ ਨਾਲ ਦੀ ਨਾਲ ਸਫਾਈ ਕਰ ਲੈਣੀ ਹੈ। ਤੇ pagg ਨੂੰ ਫਲਾਵਟ ਦੇਣ ਲਈ ਆਪਾਂ ਸਾਈਡ 'ਤੇ ਜੂੜਾ ਕਰਕੇ 1.5 ਮੀਟਰ ਦਾ ਇੱਕ ਪਰਨਾ ਬੰਨ੍ਹਿਆ ਥੱਲੇ 'ਚ ਹੀ। ਤੇ ਜਿਹੜਾ ਅਗਲਾ ਲੜ ਲਗਾਉਣਾ ਪਹਿਲਾਂ ਉਹਨੂੰ ਚੰਗੀ ਤਰ੍ਹਾਂ ਖੋਲ੍ਹ ਲੈਣਾ ਹੈ, ਖੋਲ੍ਹ ਕੇ ਬੈਕ ਤੋਂ ਪਿੰਚ ਕਰ ਲੈਣਾ ਹੈ। ਪਿੰਚ ਕਰਕੇ ਜਿਹੜਾ ਆਪਾਂ ਪੰਜਵਾਂ ਲੜ ਲਗਾਇਆ ਸੀ ਉਹ ਲੜ ਦੇ ਥੱਲੇ ਆਪਾਂ ਲੜ ਨੂੰ ਰੱਖਾਂਗੇ। ਰੱਖ ਕੇ ਇੱਕ ਗੇਰੀ ਆਪਾਂ ਪਹਿਲਾਂ ਲੜ ਨੂੰ ਮੋੜ ਲੈਣਾ ਹੈ। ਮੋੜ ਕੇ ਫਿਰ ਆਪਾਂ ਲੜ ਨੂੰ ਚੰਗੀ ਤਰ੍ਹਾਂ ਸਾਫ਼ ਕਰਕੇ ਲਗਾ ਦੇਣਾ ਹੈ ਤੇ ਬਾਅਦ ਦੇ ਨਾਲ ਨਾਲ ਦੀ ਨਾਲ ਲੜ ਦੀ ਸਫਾਈ ਕਰ ਲੈਣੀ ਹੈ। ਤੇ ਹੁਣ ਆਪਾਂ ਪੇਚਾਂ ਦੀ ਬਾਅਦ ਦੇ ਨਾਲ ਸੈਟਿੰਗ ਕਰਾਂਗੇ।
ਤੇ ਨੱਕ ਦੀ ਸੇਧ 'ਚ ਆਪਾਂ pagg ਪੈਨ ਲਗਾ ਲੈਣਾ ਹੈ। pagg ਪੈਨ ਲਗਾ ਕੇ ਜਿਹੜਾ ਲੜ ਆ ਉਹਨੂੰ ਆਪਾਂ ਚੰਗੀ ਤਰ੍ਹਾਂ ਪਹਿਲਾਂ ਖੋਲ੍ਹ ਲੈਣਾ ਹੈ। ਖੋਲ੍ਹ ਕੇ ਉੱਪਰ ਤੇ ਥੱਲੇ ਅੱਧਾ ਅੱਧਾ ਫੋਲਡ ਕਰ ਲੈਣਾ ਹੈ। ਫੋਲਡ ਕਰਕੇ ਲੜ ਨੂੰ ਪਹਿਲਾਂ ਚੰਗੀ ਤਰ੍ਹਾਂ ਆਪਾਂ ਸਾਫ਼ ਕਰਾਂਗੇ, ਜਿਵੇਂ ਤੁਸੀਂ ਵੀਡੀਓ ਵਿੱਚ ਦੇਖ ਰਹੇ ਹੋ। ਪਹਿਲਾਂ ਲੜ ਨੂੰ ਚੰਗੀ ਤਰ੍ਹਾਂ ਸਾਫ਼ ਕਰ ਲੈਣਾ ਹੈ। ਸਾਫ਼ ਕਰਕੇ ਜਿਹੜੇ ਛੇਵੇਂ ਲੜ ਵਿੱਚ ਵਾਲ ਹੋਣਗੇ ਉਹਨਾਂ ਨੂੰ ਆਪਾਂ ਬਾਲ ਦੇ ਨਾਲ ਕੱਢ ਲੈਣਾ ਹੈ। ਜਿਹੜਾ pagg ਮੈਂ ਲਗਾਇਆ ਸੀ, pagg ਮੈਂ ਦੇ ਥੱਲੇ ਲੜ ਨੂੰ ਰੱਖ ਕੇ ਸੱਜੇ ਪਾਸੇ ਵੱਲ ਨੂੰ ਮੋੜ ਦੇਣਾ ਹੈ। ਮੋੜ ਕੇ ਜਿੰਨੀ ਕੁ ਛੇਵੇਂ ਲੜ ਦੀ ਚੌੜਾਈ ਆ ਆਪਣੀ, ਉਹਦੇ ਮੁਤਾਬਕ ਆਪਾਂ ਲੜ ਨੂੰ ਚੌੜਾ ਕਰਕੇ ਲਗਾ ਦੇਣਾ ਹੈ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਜੋ ਉਹਨਾਂ ਵੀਰਾਂ ਤੱਕ ਪਹੁੰਚ ਸਕੇ ਜਿਹੜਾ ਇਹ ਸੈਮੀ ਪਟਿਆਲਾ ਸ਼ਾਹੀ ਪੱਗ ਸਿੱਖਣਾ ਚਾਹੁੰਦੇ ਨੇ। ਕਈ ਵੀਰਾਂ ਨੂੰ ਸੈਮੀ ਪਟਿਆਲਾ ਸ਼ਾਹੀ ਪੱਗ ਬੰਨ੍ਹਣ ਵਿੱਚ ਪ੍ਰੋਬਲਮ ਆਉਂਦੀ ਆ, ਤਾਂ ਜੋ ਆਪਣੀ ਪ੍ਰੋਬਲਮ ਸੋਲਵ ਕਰ ਸਕਣ। ਤੇ ਆਪਾਂ ਬਾਲ ਦੇ ਨਾਲ ਪੇਚਾਂ ਦੀ ਸਫਾਈ ਕਰ ਲੈਣੀ ਹੈ। ਜਿਹੜਾ ਆਪਾਂ ਸਿਰ ਢੱਕਣਾ, ਜਿਹੜਾ ਆਪਾਂ ਪਹਿਲਾਂ ਲੜ ਲਗਾਇਆ ਸੀ, ਉਹ ਲੜ ਨੂੰ ਆਪਾਂ ਉੱਪਰ ਨੂੰ ਖਿੱਚ ਲੈਣਾ ਹੈ। ਖਿੱਚ ਕੇ ਸਿਰ ਦੇ ਉੱਪਰ ਚੰਗੀ ਤਰ੍ਹਾਂ ਫੈਲਾ ਲੈਣਾ ਹੈ। ਫੈਲਾ ਕੇ ਆਪਾਂ ਬਾਲ ਦੇ ਨਾਲ ਜਾਂ ਹੱਥਾਂ ਦੇ ਨਾਲ ਲੜ ਨੂੰ ਦੱਬ ਲੈਣਾ ਹੈ। ਤੁਸੀਂ ਸਿਰ ਢੱਕਣ ਲਈ ਡਬਲ ਸ਼ੀਸ਼ੇ ਦੀ ਵੀ ਵਰਤੋਂ ਕਰ ਸਕਦੇ ਹੋ। ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।